ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਲੈ ਕੇ ਆਏ ਆਪਾਂ ਤੁਹਾਨੂੰ ਜੀ ਕੁਰਾਲੀ ਮੰਡੀ। ਇੱਥੇ ਦਿਖਾਵਾਂਗੇ ਤੁਹਾਨੂੰ ਟੌਪ ਟੌਪ ਦੇ ਨਗੀਨੇ ਜਾਨਵਰ ਤੇ ਬਾਈ ਲੈ ਕੇ ਆਏ ਨੇ ਬਹੁਤ ਟੌਪ ਕਲਾਸ ਦੀਆਂ ਝੋਟੀਆਂ ਤੇ ਇੱਕ ਦਾ ਚੱਲ ਰਿਹਾ ਇੱਥੇ। ਤੇ ਆਹ ਦੇਖੋ ਬਾਈ, ਖਰੀਦ ਲਈ ਬਾਈਆਂ ਨੇ ਝੋਟੀ। ਇਹ ਖੜੇ ਨੇ ਬਹੁਤ ਹੀ ਟੌਪ ਕਲਾਸ ਦੇ ਨਗੀਨੇ ਜਾਨਵਰ, ਮੋਹਰਾ ਨਸਲ ਦੀ ਝੋਟੀ। ਤੇ ਆਪਾਂ ਲਵਾਂਗੇ ਇਹਦੇ ਬਾਰੇ ਬਾਈਆਂ ਕੋਲੋਂ ਜਾਣਕਾਰੀ। ਤੇ ਅਟਰ ਕੁਆਲਿਟੀ ਬਹੁਤ ਚੰਗੀ ਬਈ, ਥਣਾਂ 'ਚ ਦੇਖੋ ਪ੍ਰੋਪਰ ਗੈਪ ਹੈ। ਤੇ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਚੰਗੇ ਜਾਨਵਰ ਜੀ। ਬਾਈ, ਤੋਰ ਕੇ ਦਿਖਾਓਗੇ ਮਾੜਾ ਜਿਹਾ? ਤੇ ਬਾਈ, ਪਤਲੇ ਜੰਮ ਦੀ ਝੋਟੀ, ਪੂਰਾ ਟੌਪ ਕਲਾਸ ਦਾ ਜਾਨਵਰ, ਚੈੱਕ ਕਰੋ ਮੇਰਾ ਵੀਰ। ਬਾ ਮੋੜ ਦੇ ਵੀਰੇ। ਤੇ ਚੰਗਾ ਜਾਨਵਰ ਬਈ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ, ਸਿੰਗਾਂ ਦੀ ਬਹੁਤ ਖੁੰਡੀ ਹੈ ਤੇ ਚੰਗਾ ਜਾਨਵਰ ਹੈ ਬਾਈ। ਥਣਾਂ ਵਿੱਚ ਦੇਖੋ ਪ੍ਰੋਪਰ ਗੈਪ ਹੈ, ਥਣਾਂ ਦੀ ਸ਼ੇਪ ਬਹੁਤ ਹੀ ਵਧੀਆ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕਿਹੜਾ ਇਲਾਕਾ ਵੀਰੇ ਆਪਣਾ ਜੀ?
ਵੀਰੇ, ਆਪਣਾ ਇਲਾਕਾ ਆਹੀ ਹੈ, ਪਿੰਡ ਮਨਾਣਾ।
ਅੱਛਾ, ਮਨਾਣਾ ਪਿੰਡ ਲੋਕਲੇ ਪੈ ਜਾਂਦੇ ਵੀਰੇ। ਤੇ ਅੱਜ ਕਿੰਨੇ ਜਾਨਵਰ ਲੈ ਕੇ ਆਏ ਸੀਗੇ?
ਅੱਜ ਦੋ ਜਾਨਵਰ ਹੈ ਜੀ।
ਜਿਹੜੀ ਆਪਾਂ ਝੋਟੀ ਦਿਖਾਈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇੱਕ ਇੱਕ ਡੇਢ ਮੰਗਦੇ ਜੀ।
ਅੱਛਾ, ਕਿੰਨਾ ਦੁੱਧ ਹੈ ਥੱਲੇ ਵੀਰੇ ਇਹਦੇ?
ਦੁੱਧ 9 ਕਿਲੋ ਹੈ, ਪਰਸੋਂ ਦੀ ਸੂਈ ਵੀ ਹੈ।
ਅੱਛਾ, ਫਲੂਣੇ ਆ ਜੀ?
ਫਲੂਣੇ ਆ।
ਅੱਛਾ ਜੀ।
ਦੋ ਦੰਦ ਕੱਟੀ ਹੈ।
ਠੀਕ, ਕਿੰਨਾ ਦੁੱਧ ਕਰ ਜੂ ਹਜੇ ਹੋਰ?
ਦੁੱਧ ਕਰ ਦੂੰਗੇ 12 13 ਕੱਢ ਦੂੰਗੇ।
ਅੱਛਾ ਜੀ, ਤੇ ਮਾੜਾ ਮੋਟਾ ਮਾਣ ਤਾਣ ਹੋ ਜੂ ਵੀਰ?
ਹਾਂ ਵੀਰੇ, ਹੋ ਜੂ।
ਠੀਕ ਹੈ ਜੀ। ਤੇ ਨਾਲ ਕੀ ਵੀਰੇ ਇਹਦੇ?
ਕੱਟੀ ਹੈ ਜੀ ਇਹ ਗੱਲ।
ਨਾਲ ਬਾਈ ਮੋਹਰਾ ਨਸਲ ਦੀ ਕੱਟੀ, ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਕੱਟੀ ਹੈ ਤੇ ਚੰਗਾ ਜਾਨਵਰ ਬਾਈਆਂ ਕੋਲ। ਬਾਈ, ਆਪਾਂ ਲਿਆਉਂਦੇ ਕਿੱਥੋਂ ਵੈਸੇ ਜਾਨਵਰ?
ਫਰੀਦਕੋਟ ਤੋਂ ਆਉਂਦਾ।
ਅੱਛਾ, ਫਰੀਦਕੋਟ ਤੋਂ ਲਿਆਉਂਦੇ ਬਾਈ। ਤੇ ਬਾਈ, ਵਪਾਰ ਦਾ ਕੰਮ ਹੁਣ ਆਪਣਾ ਜੀ? ਠੀਕ ਹੈ ਬਾਈ ਜੀ। ਤੇ ਅੱਜ ਦੋ ਜਾਨਵਰ ਨੇ। ਤੇ ਜਿਹੜੀ ਅਗਲੀ ਝੋਟੀ ਵੀਰੇ, ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹ ਵੀ ਇਹ ਹੋ ਗਈ 6 ਕੁ ਦਿਨ ਦੀ ਸੂਈ ਵੀ।
ਤੇ ਚੰਗਾ ਜਾਨਵਰ ਹੈ ਬਾਈ, ਤੇ ਟੌਪ ਕਲਾਸ ਦੀ ਝੋਟੀ ਹੈ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ। ਬਾ ਮੋੜ ਦੇ ਵੀਰੇ। ਚੰਗਾ ਜਾਨਵਰ ਹੈ ਬਾਈ, ਟੌਪ ਕਲਾਸ ਦੇ ਜਾਨਵਰ ਦੀ ਸਾਰੀਆਂ ਨਿਸ਼ਾਨੀਆਂ ਨੇ ਪ੍ਰੋਪਰ। ਮੋਹਰਾ ਨਸਲ ਦੀ ਪਿਓਰ ਹੈ ਤੇ ਸਿੰਗਾਂ ਦੀ ਬਹੁਤ ਖੁੰਡੀ ਹੈ ਬਾਈ। ਤੇ ਬਾਕੀ ਵੀ ਥਣਾਂ ਵਿੱਚ ਪ੍ਰੋਪਰ ਗੈਪ ਹੈ, ਚੈੱਕ ਕਰੋ ਜੀ, ਜਾਨਵਰ ਚੰਗਾ ਹੈ ਜੀ। ਦੋਨੋਂ ਜਾਨਵਰ ਝੋਟੀਆਂ ਬਾਈ ਕੋਲੇ ਟੌਪ ਕਲਾਸ ਨੇ। ਤੇ ਬਾਈ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਚੰਗੀ ਹੈ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਇਹਦੇ ਬਾਰੇ ਵੀ ਲੈਂਦੇ ਬਾਈਆਂ ਕੋਲ ਜਾਣਕਾਰੀ। ਵੀਰੇ, ਇਹਦਾ ਕੀ ਹਿਸਾਬ ਕਿਤਾਬ ਹੈ ਝੋਟੀ ਦਾ ਜੀ?
ਹੈਗਾ 140 ਮੰਗਦੇ।
ਅੱਛਾ, ਦੁੱਧ ਕਿੰਨਾ ਥੱਲੇ ਵੀਰੇ ਤੇ?
ਦੁੱਧ ਹੈਗਾ 9 9.5 ਤੇ ਬਾਹਰ ਹੀ ਹੈਗਾ।
ਅੱਛਾ ਜੀ, ਹੋਰ ਵਾਧੂ ਹੋਏ ਤਾਂ ਕਿਲੋ?
ਹਾਂਜੀ, ਵਾਧੂਗਾ ਜੀ ਹੁਣ।
ਤੇ ਨਾਲ ਕੀ ਵੀਰੇ ਤੇ?
ਗੱਲ ਹੈ ਕਿ ਵੀ ਕੱਟੀ ਹੈ।
ਇਹਦੇ ਵੀ ਦੇਖੋ ਵੀ ਟੌਪ ਕਲਾਸ ਦਾ ਜਾਨਵਰ ਹੈ ਵੀ ਤੇ ਚੰਗਾ ਜਾਨਵਰ ਹੈ। ਤੇ ਬਾਈ, ਇਹਦੇ ਵਿੱਚ ਮਾਣ ਤਾਣ ਹੋ ਜੂ?
ਹੋ ਜਾਊਗਾ ਵੀਰੇ।
ਠੀਕ ਹੈ ਬਾਈ ਜੀ। ਜੇਕਰ ਬਾਈ ਆਪਣਾ ਵਪਾਰ ਦਾ ਕੰਮ ਹੈ, ਮੱਝਾਂ ਆਉਂਦੀਆਂ ਰਹਿੰਦੀਆਂ ਹੋਣੀਆਂ ਤੁਹਾਡੇ ਕੋਲ?
ਆਉਂਦੀਆਂ ਰਹਿੰਦੀਆਂ।
ਠੀਕ ਹੈ ਜੀ। ਕਿਹੜੀ ਕਿਹੜੀ ਮੰਡੀ ਕਵਰ ਕਰਦੇ ਵੀਰੇ?
ਵੀਰੇ, ਆਪਾਂ ਮੰਡੀ ਇਹੀ ਲਾਉਂਦੇ, ਬਾਕੀ ਘਰਾਂ ਮਾਲ ਵਿਕਦਾ।
ਅੱਛਾ, ਘਰੇ ਵਿਕੀ ਜਾਂਦਾ ਬਾਈ।
ਘਰਾਂ ਮਾਲ।
ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਫਿਰ ਆਪਾਂ ਆਪਣਾ?
8727822020।
ਠੀਕ ਹੈ ਬਾਈ ਜੀ। ਤੇ ਬਾਈ ਜੀ, ਪਿੰਡ ਕਿਹੜਾ ਕਹਿੰਦੇ ਸੀ?
ਪਿੰਡ ਮਨਾਣਾ ਜੀ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਮੋਹਾਲੀ।
ਤਹਿਸੀਲ ਜੀ?
ਤਹਿਸੀਲ ਵੀ ਮੋਹਾਲੀ।
ਤੇ ਬਾਈ, ਜਿੱਦਾਂ ਹੁਣ ਕਿਸੇ ਨੇ ਦੂਰ ਤੋਂ ਆਉਣਾ ਹੋਵੇ, ਤੁਹਾਡੇ ਕੋਲੇ ਆ ਸਕਦਾ ਮਤਲਬ ਫੋਨ ਕਰਕੇ?
ਹਾਂਜੀ, ਫੋਨ।
ਠੀਕ ਹੈ ਬਾਈ ਜੀ। ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਬਾਈ, ਚੰਗੇ ਜਾਨਵਰ ਨੇ ਬਾਈਆਂ ਕੋਲੋਂ ਜੀ।
ਝੋਟੀਆਂ ਖਰੀਆਂ ਨੇ ਬਾਈ, ਤੇ ਦੁੱਧ ਦੀਆਂ ਵੀ ਬਾਈ ਕਹਿੰਦਾ ਹਜੇ ਹੋਰ ਕਰ ਜਾਣਾ ਇਹਨਾਂ ਦਾ ਕਿਲੋ 2-2 ਕਿਲੋ ਫਾਲਤੂ। ਤੇ ਚੰਗੇ ਜਾਨਵਰ ਨੇ ਬਾਈ। ਬਾਈ ਦਾ ਪਿੰਡ ਮਨਾਣਾ, ਜ਼ਿਲ੍ਹਾ ਮੋਹਾਲੀ, ਤਹਿਸੀਲ ਵੀ ਮੋਹਾਲੀ ਵੀਰੇ। ਜ਼ਰੂਰ ਕਰਿਓ ਜਾਨਵਰਾਂ ਲੈਣ ਲਈ ਜੀ। ਨੇ ਬਹੁਤ ਹੀ ਟੌਪ ਕਲਾਸ ਦੇ ਜਾਨਵਰ ਨੇ, ਚੈੱਕ ਕਰੋ ਮੇਰਾ ਵੀਰ। ਕਲਾਸ ਦੀਆਂ ਝੋਟੀਆਂ ਨੇ ਤੇ ਬਾਈਆਂ ਕੋਲੋਂ ਪੁੱਛਾਂਗੇ, ਇਹਦੇ ਬਾਰੇ ਲਵਾਂਗੇ ਜਾਣਕਾਰੀ। ਆਹ ਦੇਖੋ ਬਾਈ, ਬਹੁਤ ਹੀ ਚੰਗੀ ਨਸਲ ਦੀ ਮੋਹਰਾ ਨਸਲ ਦੀ ਝੋਟੀ, ਤੇ ਇਹਦੇ ਬਾਰੇ ਵੀ ਲਵਾਂਗੇ ਬਾਈਆਂ ਕੋਲੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਵੀਰੇ?
ਵਧੀਆ।
ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਆ ਜੀ ਲੌਂਗੋ ਦੇਵਾ, ਜ਼ਿਲ੍ਹਾ ਫਿਰੋਜ਼ਪੁਰ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ? ਅੱਛਾ ਵੀਰੇ, ਅੱਜ ਕਿੰਨੇ ਜਾਨਵਰ ਲੈ ਕੇ ਆਏ ਜੀ?
6।
ਅੱਛਾ ਜੀ, ਤੇ ਜਿਹੜੀ ਆਹ ਝੋਟੀ ਖੜੀ ਇਹਦਾ ਕੀ ਹਿਸਾਬ ਕਿਤਾਬ ਵੀਰੇ?
ਇਹਦਾ ਵੀਰ ਜੀ ਮੁੱਲ ਤਾਂ 140 ਕਰਦੇ ਆ ਜੀ।
ਹਾਂਜੀ, ਤੇ ਲਾਸਟ ਕਿੰਨੇ ਤੱਕ ਦੇ ਦੂੰਗਾ ਜੀ?
ਹਾਂਜੀ ਹਾਂਜੀ
ਕਿੰਨੇ ਕੁ ਮਾੜਾ ਮੋਟਾ ਮਾਣ ਤਾਣ ਹੋ ਜੂ ਵੀਰੇ?
ਹਾਂਜੀ, ਹੋ ਜਾਊਗਾ ਜੀ, 120 ਦੀ ਦੇ ਦਿਆਂਗੇ।
ਠੀਕ ਹੈ। ਤੇ ਬਾਈ ਬਹੁਤ ਹੀ ਚੰਗਾ ਜਾਨਵਰ ਹੈ ਤੇ ਬਹੁਤ ਹੀ ਜਾਇਜ਼ ਰੇਟ ਰੱਖੇ ਬਾਈਆਂ ਨੇ, 1.20 ਸਿਰਫ ਤੱਕ ਦੇ ਦਾਂਗੇ।
ਬਹੁਤ ਚੰਗੀ ਝੋਟੀ ਹੈ,
ਬਹੁਤ ਚੰਗੀ ਝੋਟੀ ਹੈ ਬਾਈ, ਹਜੇ ਤਾਂ ਪੂਰੀ ਬਣਨ ਹੈ ਨਾ ਵੀ। ਕਿੰਨੇ ਕੁ ਦਿਨ ਲੈ ਲੂ ਹਜੇ ਜੀ ਇਹ?
ਲੈ ਜੂ 5-6 ਦਿਨ ਜੀ।
ਅੱਛਾ, 5-6 ਦਿਨ ਲੈ ਜੂਗੀ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਸਿੰਗਾਂ ਦੀ ਬਹੁਤ ਕੁੰਡੀ ਹੈ, ਟੌਪ ਕਲਾਸ ਦਾ ਜਾਨਵਰ। ਉੱਦਾਂ ਬਾਈ ਠੰਡੀ ਪੂਰੀ?
ਮੈਂ ਕਿਹਾ ਜੀ ਜਮਾਂ।
ਕਿੰਨਾ ਕੁ ਦੁੱਧ ਕੱਢ ਜੂ ਇਹ ਇਸ ਵਾਰੀ?
ਦੁੱਧ ਵੀ ਪਿਛਲੇ ਸੂਏ ਨੇ 17 ਕਿਲੋ ਦਿੱਤਾ ਜੀ, ਇਸ ਵਾਰੀ ਕੋਈ ਕਿਲੋ 2 ਕਿਲੋ ਵੱਧ ਦੇ ਦੂਗੀ ਜੀ।
ਇਸ ਵਾਰੀ ਕਿੰਨਾ ਕੱਢ ਜੂ ਜੀ? ਅੱਛਾ ਜੀ, 18-19 ਲਾਜੂ ਮਤਲਬ ਜੀ।
ਹਾਂਜੀ ਹਾਂਜੀ।
ਤੇ ਬਾਈ ਚੰਗਾ ਜਾਨਵਰ ਹੈ, ਪਿਓਰ ਮੋਹਰਾ ਨਸਲ ਦਾ। ਤੇ ਬਾਈ ਕਹਿੰਦਾ ਵੀ 18-19 ਲਾਜੂ ਦੁੱਧ, ਤੇ ਰੇਟ ਬਾਕੀ ਬਾਈਆਂ ਨੇ ਬਹੁਤ ਜਾਇਜ਼ ਰੱਖਿਆ। ਖੜੀਆਂ ਨੇ ਇਹ ਵੀ ਦੇਖੋ ਹਲੂਣ ਝੋਟੀਆਂ ਦੋਵੇਂ ਟੌਪ ਕਲਾਸ ਬਾਈ। ਜਿੱਦਾਂ ਜੁੜਵਾ ਭੈਣਾਂ ਹੁੰਦੀਆਂ ਬਾਈ, ਉਹ ਸਿਸਟਮ ਇਹਨਾਂ ਦਾ। ਚੈੱਕ ਕਰੋ, ਜੁੜਵਾ ਹੀ ਹੈ ਤੇ ਬਾਈ ਜੁੜਵਾ ਭੈਣਾਂ ਨੇ ਦੋਏ, ਤੇ ਬਾਈ ਚੰਗੀਆਂ ਨੇ ਦੋਏ ਝੋਟੀਆਂ।
ਜੁੜਵਾ ਹੀ ਆ ਜੀ, ਜੁੜਵਾ ਹੀ ਆ। ਹਾਂ,
ਤੇ ਬਾਈ ਪਿੱਠ ਪੁੜੇ ਦੀਆਂ ਦੋਨੋਂ ਚੰਗੀਆਂ ਨੇ, ਤੇ ਬਾਈ ਅਟਰ ਕੁਆਲਿਟੀ ਦੋਨਾਂ ਦੀ ਬਹੁਤ ਹੀ ਜ਼ਿਆਦਾ ਗੁੱਡ ਹੈ ਬਾਈ ਜੀ। ਤੇ ਚੈੱਕ ਕਰੋ, ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਖੀਰੀਆਂ ਨੇ ਬਾਈ ਹਜੇ। ਤੇ ਜਿਹੜੀ ਦੂਜੀ ਝੋਟੀ ਹੈ ਬਾਈ, ਇਹਦੇ ਥਣਾ ਦੀ ਕੋਈ ਦੇਖੋ ਕੋਈ ਤੋੜ ਨਹੀਂ ਬਾਈ ਜੀ। ਚੈੱਕ ਕਰੋ, ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਬਾਈ ਸਿੰਗਾਂ ਦੀਆਂ ਦੋਨੋਂ ਖੁੰਡੀਆਂ ਨੇ ਟੌਪ ਕਲਾਸ, ਤੇ ਖੀਰੀਆਂ ਝੋਟੀਆਂ, ਤੇ ਪੂਰੀ ਰੀਝ ਲਾਈ ਰੱਬ ਨੇ ਵੀ ਬਾਈ, ਤੇ ਬਾਈਆਂ ਨੇ ਵੀ ਅੱਗੋਂ ਕੋਈ ਕਸਰ ਨਹੀਂ ਛੱਡੀ। ਤੇ ਥਣ ਦੇਖੋ ਮੇਰਾ ਵੀਰ, ਬਹੁਤ ਹੀ ਅਟਰ ਕੁਆਲਿਟੀ ਬਹੁਤ ਚੰਗੀ ਹੈ ਵੀਰ। ਤੇ ਬਾਈ ਇਹ ਜਿਹੜੀ ਝੋਟੀ ਖੜੀ ਹੈ ਇੱਧਰ, ਇਹਦਾ ਕੀ ਹਿਸਾਬ ਕਿਤਾਬ ਹੈ ਜੀ?
ਇਹ ਵੀਰ ਜੀ ਜੋੜੇ ਦਾ ਹੀ ਮੁੱਲ ਕਰਦੇ ਜੀ ਆਪਾਂ।
ਅੱਛਾ, ਜੋੜੇ ਦੀ ਮੁੱਲ।
ਹਾਂਜੀ, ਇਹਨਾਂ ਦੇ ਦੁੱਧ ਇਸ ਟਾਈਮ ਜੀ 12-12 ਕਿਲੋ ਹੈ।
ਦੁੱਧ ਕਿੰਨਾ ਥੱਲੇ ਇਹਦੇ ਦੋਨਾਂ ਦੇ? 12-12 ਕਿਲੋ ਦੋਨੋਂ ਥੱਲੇ।
ਹਾਂਜੀ, ਪਲੂਣ ਆ ਜੀ, ਫਰੀਦਕੋਟ ਇਲਾਕੇ ਦੀਆਂ ਕੱਟੀਆਂ ਬਹੁਤ ਚੰਗੀਆਂ, ਮੁਕਤਸਰ ਇਲਾਕੇ ਚੋਂ ਆਪਾਂ ਲਿਆਂਦੀਆਂ।
ਅੱਛਾ ਜੀ,
ਆਪਣਾ ਫਰੀਦਕੋਟ ਏਰੀਏ ਦੇ ਜਮਾਂ ਹੱਦ ਤੇ ਪਿੰਡ ਪੈਂਦਾ ਫਿਰੋਜ਼ਪੁਰ ਜ਼ਿਲ੍ਹਾ।
ਅੱਛਾ ਠੀਕ ਹੈ ਬਾਈ। ਕਿੰਨਾ ਮੁੱਲ ਰੱਖਿਆ ਆਪਾਂ ਦੋਨਾਂ ਦਾ ਜੀ?
ਹਾਂਜੀ, ਇਹਨਾਂ ਦੋਨਾਂ ਦਾ ਮੁੱਲ 3 ਲੱਖ ਰੁਪਈਆ ਕਰਦੇ।
ਅੱਛਾ, ਬਹੁਤ ਹੀ ਜਾਇਜ਼ ਰੇਟ ਰੱਖਿਆ ਬਾਈ ਫਿਰ ਤਾਂ।
ਹਾਂਜੀ
ਤੇ ਫਿਰ ਤਾਂ ਅਗਲੇ ਬਾਈ ਹਜੇ ਤਾਂ ਹੋਰ ਅੱਗੇ ਸੂਣ, ਅਗਲੇ ਸੂਣ ਤਾਂ 15 ਪਲੱਸ ਜਾਊਗੀਆਂ ਇਹ।
ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈ ਚੰਗੇ ਜਾਨਵਰ ਨੇ ਬਾਈਆਂ ਕੋਲੇ, ਤੇ ਬਾਈ ਝੋਟੀਆਂ ਦੋਨੋਂ ਬਹੁਤ ਟੌਪ ਕਲਾਸ ਨੇ। ਚੈੱਕ ਕਰੋ। ਨਾਲ ਕੀ ਵੀਰੇ ਦੋਨਾਂ ਦੇ ਜੀ?
ਇੱਕ ਮਗਰ ਕੱਟਾ ਜੀ, ਇੱਕ ਮਗਰ ਕੱਟੀ ਜੀ।
ਠੀਕ ਹੈ ਬਾਈ। ਆ ਇੱਕ ਮਗਰ ਬਾਈ ਕਹਿੰਦਾ ਵੀ ਕੱਟੀ ਹੈ, ਇੱਕ ਸਾਈਡ ਕੱਟਾ ਨਾੜੂ ਆ ਜੀ।
ਤਾਜ਼ੀਆਂ ਹੀ ਸੂਈਆਂ ਜੀ, ਨਾੜੂ ਦੇ ਨਾਲ ਹੀ ਹੈ ਜੀ।
ਕਿੰਨੇ ਕੁ ਦਿਨ ਸੂਈਆਂ ਵੀਰੇ?
ਬਸ ਪਰਸੋਂ ਪਰਸੋਂ ਤਿੰਨਾਂ ਤਿੰਨਾਂ ਦਿਨਾਂ ਦੀਆਂ ਸੂਈਆਂ ਜੀ, ਦੋ ਦੋ ਤਿੰਨ।
ਅੱਛਾ, 3 ਕੁ ਦਿਨ ਹੋਏ ਫਿਰ ਤਾਂ, ਨੇੜੇ ਹੋਣੀ ਸੂਈਆਂ ਨੇ, ਹਜੇ ਤਾਂ ਹੋਰ ਵੀ ਦੁੱਧ ਕਰ ਜੂਗੀ ਵੀਰੇ ਇਹ। ਤੇ ਚੰਗੇ ਜਾਨਵਰ ਨੇ ਬਾਈ, ਤੇ ਬਾਈਆਂ ਨੇ ਮੁੱਲ ਵੀ ਬਹੁਤ ਜਾਇਜ਼ ਰੇਟ ਰੱਖਿਆ ਇਹਦਾ।
ਇਹ ਵੀ ਝੋਟੀ ਪ੍ਰੋਪਰ ਦੇਖੋ, ਚੈੱਕ ਕਰੋ।
ਇੱਕ ਆਹ ਝੋਟੀ ਬਹੁਤ ਚੰਗੀ ਹੈ ਜੀ।
ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਦੋਨੋਂ ਜਾਨਵਰ ਚੰਗੇ ਨੇ, ਖੁੰਡੇ ਨੇ। ਤੇ ਬਈ ਅਗਲਾ ਜਾਨਵਰ ਆਪਾਂ ਚੈੱਕ ਕਰਾਉਂਦੇ ਆ, ਇਹ ਵੀ ਬਹੁਤ ਟੌਪ ਕਲਾਸ ਦੀ ਝੋਟੀ ਹੈ। ਤੇ ਬਾਈ ਚੈੱਕ ਕਰੋ, ਪਿੱਠ ਪੁੜੇ ਤੋਂ ਬਹੁਤ ਚੰਗੀ ਹੈ ਤੇ ਅਟਰ ਕੁਆਲਿਟੀ ਇਹਦੀ ਬਹੁਤ ਚੰਗੀ ਹੈ ਬਾਈ ਜਾਨਵਰ ਦੀ। ਚੈੱਕ ਕਰੋ ਮੇਰਾ ਵੀਰ।
ਪਹਿਲਾਂ ਕੱਟੀ ਦੋਂਦੀ।
ਇਹ ਦੋ ਦੰਦ ਹੈ ਜੀ ਬਾਈ?
ਹਾਂਜੀ, ਪਹਿਲਾਂ ਨਾ ਜੀ ਪਲੂਣ।
ਤੇ ਇਹਦਾ ਕੀ ਹਿਸਾਬ ਕਿਤਾਬ ਹੈ ਝੋਟੀ ਦੀ?
ਇਹਦਾ 1.60 ਮੰਗਦੇ।
ਅੱਛਾ, ਦੁੱਧ ਕਿੰਨਾ ਥੱਲੇ ਵੀਰੇ ਇਹਦਾ?
ਦੁੱਧ ਵੀ ਸੂਣਾ, ਦੁੱਧ ਦਾ 12
ਇਹ ਵੀਰ ਜੀ ਪਹਿਲੇ ਸੂਏ ਸੂਣ ਵਾਲੀ ਆ,
ਸੋਹਣਾ, ਅੱਛਾ।
13 14 ਲੀਟਰ
ਦੁੱਧ ਤਾਂ ਤੁਸੀਂ ਆ ਵੇਖੀ ਜਾਂਦੇ ਲੇਵੇ
ਤੇ ਬਾਈ
ਤਗੜੀ ਹੁਣ ਦੇਣ ਦਾ ਹੱਕ ਆ ਝੋਟੀ।
ਮੁਤਾਬਕ ਦੇਊਗੀ 13-14 ਕਿਲੋ ਦੇਊਗੀ।
ਕਿੰਨਾ ਕਰ ਜੂ ਤੁਹਾਡੇ ਹਿਸਾਬ ਕੱਢ ਦੂ? ਹਾਂ।
ਹਾਂਜੀ
ਹਾਂ, ਕੱਢ ਦੋ ਵੱਡੀ ਝੋਟੀ ਬਹੁਤ।
ਤੇ ਬਾਈ ਉੱਚੀ ਲੰਬੀ ਝੋਟੀ ਹੈ ਤੇ ਫਲੂਣ ਹੈ ਬਾਈ, ਹਜੇ ਦੁੱਗੀ ਹੈ ਬਾਈ, ਹੈ ਨਹੀਂ?
ਹਾਂਜੀ
ਤੇ ਬਹੁਤ ਚੰਗਾ ਜਾਨਵਰ ਹੈ ਬਾਈ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਜੀ, ਲੈ ਲੂ 5-4 ਦਿਨਾਂ ਨਾ ਬਾਈ।
ਹਾਂ ਜੀ,
ਹਾਂਜੀ ਹਾਂਜੀ।
ਆਰਾਮ ਨਾਲ।
ਤੇ ਚੰਗਾ ਜਾਨਵਰ ਹੈ ਬਾਈ, ਘੱਟੋ ਘੱਟ ਜੇ ਆਪਣੇ ਹਿਸਾਬ ਨਾਲ ਦੇਖਿਆ ਜਾਵੇ ਤਾਂ 15 ਲੀਟਰ ਤੋਂ ਪਲੱਸ ਹੀ ਜਾਊਗੀ ਦੁੱਧ ਇਹ।
ਦੋਂਦੀ ਆ ਜੀ, ਮੂੰਹੋਂ ਦੋ ਦੰਦ।
ਹਾਂ, ਤੇ ਬਾਈ ਰਵਾ ਚੰਗਾ ਹੀ ਹੈ ਬਾਈ, ਤੇ ਪਿਓਰ ਮੋਹਰਾ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ। ਬਾਕੀ ਝੋਟੀਆਂ ਨਾਲੋਂ ਅਲੱਗ ਹੀ ਦਿਖਦੀ ਹੈ ਬਾਈ ਇਹ। ਚੰਗਾ ਜਾਨਵਰ ਹੈ ਵੀਰ, ਬਹੁਤ ਟੌਪ ਕੁਆਲਿਟੀ, ਸਿੰਗਾਂ ਦੀ ਬਹੁਤ ਕੁੰਡੀ ਹੈ। ਤੇ ਬਾਕੀ ਵੀ ਮਾਣ ਤਾਣ ਹੋ ਜੂ ਦੇ ਵਿੱਚ ਵੀ।
ਹਾਂਜੀ ਵੀ ਦੇਖੋ,
ਠੀਕ ਹੈ ਬਾਈ ਜੀ। ਤੇ ਜਿਹੜੀ ਹੋਰ ਕਿੰਨੇ ਜਾਨਵਰ ਹੈ ਬਾਈ?
ਇਹ ਕੌ ਕੱਟੀ ਵੀ ਪਹਿਲਾਂ ਉਹ ਵੀ ਦੋਂਦੀ ਆ।
ਤੇ ਅੱਗੇ ਕੱਟੀ ਖੜੀ ਇੱਕ ਪਹਿਲਣ, ਇਹ ਵੀ ਬਹੁਤ ਟੌਪ ਕੁਆਲਿਟੀ ਦੀ ਬਾਈ ਝੋਟੀ। ਚੈੱਕ ਕਰੋ ਬਾਈ, ਅਟਰ ਕੁਆਲਿਟੀ ਬਹੁਤ ਚੰਗੀ ਹੈ ਇਹਦੀ ਵੀ। ਤੇ ਬਾਈ ਹਜੇ ਨਾਲ ਤਲਾ ਰਹੇ ਸੀ, ਬਾਈ ਕਹਿੰਦਾ ਫਿਰ ਆਪਾਂ ਰਿਕੁਐਸਟ ਕਰੀ ਬਾਈਆਂ ਨੂੰ ਜੀ ਵੀ ਚਲੋ ਕੋਈ ਨਹੀਂ ਸਾਜਰੇ। ਹਾਂਜੀ ਬਾਈ, ਇਹਦਾ ਕੀ ਹਿਸਾਬ ਕਿਤਾਬ ਝੋਟੀ ਦਾ? ਪਹਿਲਣ ਹੈ ਜੀ, ਹਨਾ?
ਹਾਂਜੀ, ਇਹਦਾ 1.25 ਲੱਖ ਮੰਗਦੇ।
ਤੇ ਦੁੱਧ ਕਿੰਨਾ ਥੱਲੇ ਵੀਰੇ ਤੇ?
ਦੁੱਧ ਵੀਰੇ ਗੱਭਣਾ ਹਜੇ।
ਅੱਛਾ, ਗੱਭਣ ਹੈ।
ਹਾਂ, ਬਾਲੇ ਦਾ 13 ਕੁ ਲੀਟਰ, 12 13।
ਕਿੰਨੇ ਦਿਨ ਲੈ ਲੂ ਹਜੇ?
ਇਹ ਬਈ ਲੈ ਜੂ ਹਫਤਾ।
ਅੱਛਾ, ਹਫ਼ਤਾ ਕੁ ਲੈ ਜੂ ਬਾਈ। ਤੇ ਕਿੰਨਾ ਕਰ ਜੂ ਤੁਹਾਡੇ ਹਿਸਾਬ ਨਾਲ?
ਇਹ ਬਈ 12 13 ਦਾ ਕਰਨਾ ਚਾਹੀਦਾ, ਪਲੂਣ ਕੱਟੀ ਆ ਨਾ।
ਤੇ ਬਈ ਆਪਾਂ ਲਿਆਉਣੇ ਕਿੱਥੋਂ ਡੰਗਰ ਪਏ ਜਾਨਵਰ ਸਾਰੇ?
ਇਹ ਵੀਰੇ ਪਿੰਡਾਂ 'ਚ ਲਈ ਦੀ ਆ।
ਅੱਛਾ, ਪਿੰਡਾਂ ਤੋਂ ਲੈਂਦੇ ਆ।
ਹਾਂ, ਲੋਕਲ ਲਈ ਦੀ ਆ, ਮੈਂ ਕਹਿੰਦਾ ਜਾ ਕੇ।
ਠੀਕ ਹੈ ਬਾਈ ਜੀ। ਅੱਛਾ, ਲੋਕਲ ਪਿੰਡਾਂ। ਆਪਣਾ ਕਿਹੜਾ ਇਲਾਕਾ ਕਹਿੰਦੇ ਸੀਗੇ ਵੀਰੇ?
ਹਾਂ, ਆਪਣਾ ਫਰੀਦਕੋਟ ਇਲਾਕਾ ਜੀ।
ਅੱਛਾ, ਫਰੀਦਕੋਟ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਇਹ ਜ਼ਿਲ੍ਹਾ ਫਰੀਦਕੋਟ ਹੀ ਹੈ ਨਾ।
ਅੱਛਾ, ਜ਼ਿਲ੍ਹਾ ਫਰੀਦਕੋਟ ਜੀ।
ਹਾਂ, ਪਿੰਡ ਗਿੱਲ।
ਪਿੰਡ ਕਿਹੜਾ ਪੈਂਦਾ ਵੀਰੇ? ਗਿੱਲ ਜੀ।
ਹਾਂ, ਫਰੀਦਕੋਟ ਦੇ ਨਾਲ ਹੀ ਆ, 14 15।
ਤਹਿਸੀਲ ਕਿਹੜੀ ਪੈ ਜਾਂਦੀ ਜੀ?
ਤਹਿਸੀਲ ਵੀ ਆ ਨਾ ਮੇਰਾ ਫਰੀਦਕੋਟ ਹੀ ਆ, ਫਰੀਦਕੋਟ ਹੀ ਆ।
ਅੱਛਾ ਵੀਰੇ, ਠੀਕ ਹੈ ਬਾਈ ਜੀ। ਤੇ ਆਪਣੇ ਕੋਲੇ ਅੱਜ ਕਿੰਨੇ ਪਸ਼ੂ ਲੈ ਕੇ ਆਏ ਜੀ?
ਅੱਜ ਪਤਾ ਛੀ ਲੈਂਦੇ।
6 ਪਸ਼ੂ ਲੈ ਕੇ ਆਂਦੇ ਵੀਰੇ। ਤੇ ਬਾਕੀ ਬਾਈ ਆਪਣਾ ਵਪਾਰ ਦਾ ਕੰਮ ਹੈ, ਤੇ ਆਪਣਾ ਮੋਬਾਈਲ ਨੰਬਰ ਸ਼ੇਅਰ ਕਰ ਸਕਦੇ ਜੀ?
ਹਾਂਜੀ, 94171 96262।
ਹਾਂਜੀ ਵੀਰੇ। ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ।
94171 96262।
ਠੀਕ ਹੈ ਬਾਈ ਜੀ। ਆਪਣੇ ਕੋਲੇ ਪਸ਼ੂ ਘਰੇ ਵੀ ਖੜੇ ਰਹਿੰਦੇ ਹੋਣੇ ਪੰਜ ਚਾਰ, ਤੇ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਬੰਦਾ ਜਦ ਮਰਜੀ।
ਹਾਂਜੀ ਹਾਂਜੀ ਹਾਂਜੀ, ਡੇਲੀ। ਹਾਂਜੀ, ਕਰ ਸਕਦੇ ਜਦੋਂ ਮਰਜ਼ੀ।
ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਵੀ ਆਪਣੇ ਕੋਲੇ ਘਰੇ ਪਸ਼ੂ ਰਹਿੰਦੇ ਨੇ, ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਤੇ ਚੰਗੇ ਜਾਨਵਰ ਲੈ ਕੇ ਆਏ ਹੋਏ ਨੇ ਬਾਈ ਅੱਜ ਟੌਪ ਕਲਾਸ ਦੇ।
ਨੰਬਰ ਆਪਣਾ ਵੀ ਐਡ ਕਰਾ ਦਿਓ।
ਹਾਂ, ਇੱਕ ਬਾਈ ਦਾ ਵੀ ਨੰਬਰ। ਆਪਣਾ ਪਿੰਡ ਕਿਹੜਾ ਕਹਿੰਦੇ ਸੀਗੇ ਜੀ?
ਲੌਂਗੋ ਦੇਵਾ,
ਅੱਛਾ, ਇਹ ਕਿੱਥੇ ਹੋਇਆ ਜੀ?
ਇਹ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪੈਂਦਾ ਜੀ, ਜਮਾਂ ਹੱਦ ਤੇ।
ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਹਾਂਜੀ, ਤਹਿਸੀਲ ਜੀਰਾ।
ਠੀਕ ਹੈ ਬਾਈ ਜੀ। ਤੇ ਬਾਈ ਜਿਹੜਾ ਵਪਾਰ ਦਾ ਕੰਮ ਹੈ, ਮੱਝਾਂ ਕਿੱਥੋਂ ਲਿਆਉਂਦੇ ਆਪਾਂ ਜੀ?
ਆਪਾਂ ਮੁਕਤਸਰ ਏਰੀਏ 'ਚੋਂ, ਫਰੀਦਕੋਟ ਏਰੀਏ 'ਚ ਜ਼ਿਆਦਾ ਮੱਝਾਂ ਲਿਆਉਂਦੇ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣੇ?
ਹਾਂਜੀ, 98143 46227, 98143 46227।
ਹਾਂਜੀ ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ? ਹਾਂਜੀ, ਠੀਕ ਹੈ ਬਾਈ। ਜੇਕਰ ਆਪਣੇ ਕੋਲੇ ਘਰੇ ਫਿਰ ਪਸ਼ੂ ਖੜੇ ਰਹਿੰਦੇ ਨੇ ਪੰਜ ਚਾਰ ਤਾਂ ਜੀ, ਤੇ ਕੰਟੈਕਟ ਕਰ ਸਕਦਾ ਤੁਹਾਡੇ ਨਾਲ ਬੰਦਾ ਜੀ।
ਹਾਂਜੀ ਹਾਂਜੀ, ਪੰਜ ਚਾਰ ਪਸ਼ੂ ਰਹਿੰਦੇ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਜਿੱਦਾਂ ਹੁਣ ਕਿਸੇ ਨੇ ਦੂਰ ਤੋਂ ਆਉਣਾ ਹੈ ਬਾਈ, ਤੇ ਪ੍ਰਬੰਧ ਹੈ ਬਾਕੀ ਸਰ?
ਹਾਂਜੀ ਹਾਂਜੀ, ਪੂਰਾ
ਹਾਂਜੀ ਹਾਂਜੀ, ਸਾਧਨ ਦਾ ਪ੍ਰਬੰਧ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਈ ਕਹਿੰਦੇ ਰਹਿਣ ਸਹਿਣ ਦਾ
ਰਹਿਣ ਸਹਿਣ ਦਾ, ਖਾਣ ਪੀਣ ਦਾ।
ਹਾਂਜੀ
ਤੇ ਬਾਈ ਬਾਕੀ ਗੱਡੀ ਦਾ ਟਰਾਂਸਪੋਰਟ ਦਾ ਵੀ ਕਰ ਦਿੰਦੇ ਹੋਣਾ?
ਹਾਂ,
ਹਾਂਜੀ, ਟਰਾਂਸਪੋਰਟ ਦਾ ਵੀ ਕਰ ਦਿੰਦੇ।
ਤੇ ਸਾਰਾ ਪ੍ਰਬੰਧ ਹੈਗਾ, ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਬਾਈ ਜੀ। ਤੇ ਚੰਗੇ ਜਾਨਵਰ ਨੇ ਬਾਈਆਂ ਕੋਲ ਜਿੰਨੇ ਵੀ ਖੜੇ ਨੇ, ਟੌਪ ਕੁਆਲਿਟੀ ਦੀਆਂ ਝੋਟੀਆਂ ਤੇ ਖੀਰੀਆਂ ਵੀ ਨੇ ਬਾਈ ਤੇ ਦੁੱਗੀਆਂ ਨੇ ਤੇ ਚੰਗੇ ਜਾਨਵਰ ਨੇ ਬਾਈ। ਇਹਦਾ ਕੰਮ ਚੱਲ ਰਿਹਾ, ਆਪਾਂ ਰਿਕੁਐਸਟ ਕੀਤੀ ਸੀ ਕਿ ਬਾਈਆਂ ਨੇ ਬਣਵਾਤੀ ਜੀ ਨਾਲ, ਤੇ ਹਜੇ ਬਾਈ ਚੱਲ ਰਿਹਾ ਕੰਮ, ਮੰਡੀ ਭਰ ਰਹੀ ਹੈ ਹਜੇ। ਟੌਪ ਕਲਾਸ ਦੇ ਜਾਨਵਰ ਆ ਰਹੇ ਨੇ ਬਾਈ, ਹਜੇ ਭਰ ਰਹੀ ਹੈ ਤੇ ਟੌਪ ਕਲਾਸ ਦੇ ਜਾਨਵਰ ਆ ਰਹੇ ਨੇ ਇੱਥੇ, ਤੇ ਜਾਨਵਰ ਸਾਰੇ ਹੀ ਨਗੀਨੇ ਨੇ। ਆ ਜਾਓ ਮੇਰਾ ਵੀਰ, ਅੱਗੇ ਲੈਂਦੇ ਆਪਾਂ ਜਾਣਕਾਰੀ ਝੋਟੀਆਂ ਦੀ। ਆ ਜਾਓ ਮੇਰਾ ਵੀਰ। ਟੌਪ ਕਲਾਸ ਦੀ ਝੋਟੀ ਮੋਹਰਾ ਨਸਲ ਦੀ, ਇਹਦੇ ਬਾਰੇ ਵੀ ਲੈਂਦੇ ਆਪਾਂ ਬਾਈ ਕੋਲੋਂ ਜਾਣਕਾਰੀ। ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ ਬਾਈ ਮੇਰਾ ਵੀਰ। ਬਸ ਵੀਰੇ ਰੁਕ ਜਾਓ ਜੀ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਇਲਾਕਾ ਵੀਰ ਆਪਣਾ ਜੀ?
ਪਿੰਡ ਆਪਣੇ ਨਵਾਂ ਸ਼ਹਿਰ ਹੈ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਸ਼ਹੀਦ ਭਗਤ ਸਿੰਘ ਨਗਰ ਜੀ।
ਠੀਕ ਹੈ ਬਾਈ ਜੀ। ਕਿੰਨੇ ਜਾਨਵਰ ਲੈ ਕੇ ਆਏ ਆਪਾਂ ਜੀ ਅੱਜ?
ਇੱਕੋ ਲੈ।
ਅੱਛਾ ਜੀ। ਤੇ ਬਾਈ ਕੀ ਹਿਸਾਬ ਕਿਤਾਬ ਇਹਦਾ ਝੋਟੀ ਦਾ ਜੀ?
1.5 ਲੱਖ ਰੁਪਏ।
ਅੱਛਾ ਜੀ, ਕਿਹੜੇ ਸੂਏ ਸੂਣਾ ਨੇ ਜੀ?
ਦੂਜਾ ਸੂਆ ਜੀ।
ਕਿੰਨਾ ਦੁੱਧ ਕੱਢ ਜੂ ਜੀ?
ਉਹ ਦੇਣੀ ਵੀ ਤਾਂ 15 ਕਿਲੋ, 15 ਕਿਲੋ ਦੇ
ਹੈ ਜੀ? ਅੱਛਾ ਜੀ। ਤੇ ਬਾਕੀ ਮਾੜਾ ਮੋਟਾ ਮਾਣ ਤਾਣ ਹੋ ਜੂ ਜੀ?
ਕਰ ਦੇਵਾਂਗੇ ਮੌਕੇ ਤੇ।
ਠੀਕ ਹੈ ਬਾਈ ਜੀ। ਤੇ ਇਸ ਵਾਰੀ ਕਿੰਨਾ ਦੁੱਧ ਕਰ ਜੂਗੀ ਇਹ?
ਇਸ ਵਾਰੀ ਸੇਵਾ ਨਾ ਹੋ, ਜੇ ਸੁੱਕੀ ਤੂੜੀ ਪਾਣੀ ਵੀਰੇ ਫਿਰ ਤਾਂ ਦੇਣਾ ਹੈ ਨਹੀਂ, ਜੇ ਆਪਾਂ ਮਾਲ ਢੰਡਾ ਪਾਵਾਂਗੇ ਤਾਂ 16 17 ਕਿਲੋ ਆਰਾਮ ਨਾਲ ਦਊਗੀ।
ਹਾਂਜੀ, ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਹਾਂਜੀ, 8728811954 ਜੀ।
ਹਾਂਜੀ ਵੀਰੇ, ਇੱਕ ਵਾਰ ਦੁਬਾਰੇ ਬੋਲ ਦੂੰਗੇ ਵੀਰੇ।
8728811954 ਜੀ।
ਠੀਕ ਹੈ। ਤੇ ਬਾਈ ਕੋਲੇ ਖੜੀ ਹੈ ਬਹੁਤ ਹੀ ਟੌਪ ਕਲਾਸ ਦੀ ਮੋਹਰਾ ਨਸਲ ਦੀ ਖੁੰਡੀ ਝੋਟੀ ਬਾਈ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰੋ ਮੇਰਾ ਬਾਈ, ਹਜੇ ਬਾਈ ਕੁਰਾਲੀ ਮੰਡੀ 'ਚ ਹੈ ਤੇ ਜਿਹਨੇ ਲੈਣੀ ਆ ਸਕਦਾ ਬਾਈ ਨਾਲ ਕੰਟੈਕਟ ਕਰ ਸਕਦਾ ਬਾਈ। ਚੰਗਾ ਜਾਨਵਰ ਹੈ, ਰੇਟ ਵੀ ਬਹੁਤ ਜਾਇਜ਼ ਹੈ ਬਾਈ ਜੀ। ਚੈੱਕ ਕਰੋ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਬਾਕੀ ਅਟਰ ਕੁਆਲਿਟੀ ਚੈੱਕ ਕਰੋ ਬਾਈ ਇਹਦੀ, ਤੇ ਥਣਾ ਵਿੱਚ ਪ੍ਰੋਪਰ ਗੈਪ ਹੈ ਵੀਰ, ਤੇ ਚੰਗਾ ਜਾਨਵਰ ਹੈ ਵੀਰੇ। ਤੇ ਬਾਈਆਂ ਕੋਲੋਂ ਲਵਾਂਗੇ ਇਹਦੇ ਬਾਰੇ ਜਾਣਕਾਰੀ। ਚੈੱਕ ਕਰੋ ਪਹਿਲਾਂ ਬਾਈ, ਪੂਰੀ ਰੀਝ ਹੈ ਤੇ ਬਾਈ ਪਿੱਠ ਪੁੜੇ ਦੀ ਬਹੁਤ ਚੰਗਾ ਜਾਨਵਰ, ਮੋਹਰਾ ਨਸਲ ਦੀ ਝੋਟੀ। ਹਾਂਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਕਿਹੜਾ ਇਲਾਕਾ ਵੀਰੇ?
ਨੂਰਪੁਰ ਬੇਦੀ ਹੈ ਜੀ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਰੋਪੜ ਜੀ।
ਅੱਛਾ ਜੀ, ਤਹਿਸੀਲ ਜੀ?
ਤਹਿਸੀਲ ਅਨੰਦਪੁਰ ਸਾਹਿਬ।
ਠੀਕ ਹੈ ਬਾਈ ਜੀ। ਤੇ ਅੱਜ ਕਿੰਨੇ ਪਸ਼ੂ ਲੈ ਕੇ ਆਏ ਵੀਰੇ?
ਆਪਾਂ ਚਾਰ ਲੈ ਕੇ ਆਏ ਜੀ।
ਅੱਛਾ ਵੀਰੇ, ਜਿਹੜੀ ਆਹ ਝੋਟੀ ਆਪਾਂ ਦਿਖਾਈ ਹੈ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹਦਾ ਭਾਜੀ 1.5 ਮੁੱਲ ਕਰਦੇ ਜੀ ਤੇ 14-15 ਲੀਟਰ ਦੁੱਧ ਹੈ।
ਅੱਛਾ ਜੀ। ਅੱਛਾ ਜੀ, ਕਿਹੜੇ ਸੂਏ ਵੈਸੇ ਜੀ ਇਹ?
ਇਹ ਦੂਏ ਸੂਏ ਹੈ ਜੀ।
ਅੱਛਾ, ਦੂਏ ਸੂਏ ਹੈ ਵੀਰੇ। ਤੇ ਨਾਲ ਕੀ ਵੀਰੇ? ਤੇ
ਨਾਲ ਵੀਰੇ ਕੱਟਾ ਹੈ।
ਨਾਲ ਕੱਟਾ ਬਾਈ ਜੀ। ਤੇ ਬਾਕੀ ਮਾੜਾ ਮੋਟਾ ਮਾਣ ਤਾਣ ਹੋ ਜੂ ਵੀਰ?
ਮਾਣ ਤਾਣ ਹੋ ਜੂਗਾ ਜੀ।
ਠੀਕ ਹੈ। ਪਿੰਡ ਕਿਹੜਾ ਕਹਿੰਦੇ ਸੀਗੇ ਵੀਰੇ ਆਪਣਾ ਜੀ?
ਪਿੰਡ ਅਸਮਾਨਪੁਰ ਜੀ।
ਸਮਾਨਪੁਰ।
ਹਾਂਜੀ
ਤੇ ਬਾਈਆਂ ਕੋਲੇ ਖੜੀ ਹੈ ਬਹੁਤ ਹੀ ਟੌਪ ਕਲਾਸ ਦੀ ਝੋਟੀ ਦੂਜੇ ਸੂਏ ਬਾਈ। ਤੇ ਬਾਈਆਂ ਨੇ ਰੇਟ ਵੀ ਬਹੁਤ ਜਾਇਜ਼ ਰੱਖਿਆ। ਤੇ ਬਾਈ ਇਹਨਾਂ ਵਪਾਰ ਦਾ ਕੰਮ ਹੋਣਾ ਜੀ?
ਹਾਂਜੀ, ਵਪਾਰ ਕਰ।
ਕਿੱਥੋਂ ਲਿਆਉਂਦੇ ਬਾਈ ਪਸ਼ੂ ਆਪਾਂ ਸਾਰੇ?
ਪਸ਼ੂ ਲੋਕਲ ਹੀ ਲੈਂਦੇ ਜੀ ਆਪਣਾ ਏਰੀਏ 'ਚ।
ਪਿੰਡਾਂ ਤੋਂ ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਬਾਈਆਂ ਕੋਲੇ ਬਾਕੀ ਬਾਈ ਉਦਾਂ ਠੰਡੀ ਪੂਰੀ ਸੀਲ ਆ ਉਦਾਂ ਪੂਰੀ ਹੈ ਜੀ।
ਹਾਂਜੀ ਹਾਂਜੀ, ਐਨ ਪੂਰੀ।
ਤੇ ਬਾਈ ਜਿਹੜੀ ਇਹ ਨਾਲ ਝੋਟੀ ਖੜੀ ਇਹ ਵੀ ਆਪਣੀ ਓ ਹੈ ਬਾਈ?
ਇਹ ਵੀ ਆਪਣੀ ਜੀ।
ਬਹੁਤ ਹੀ ਪਤਲੇ ਚੰਮ ਦੀ ਝੋਟੀ ਹੈ ਤੇ ਦੇਖਣ ਤੋਂ ਪਤਾ ਲੱਗ ਜਾਂਦਾ ਹੈ। ਤੇ ਸਿੰਗਾਂ ਦੀ ਵੀ ਠੀਕ ਹੈ ਬਾਈ ਜੀ। ਤੇ ਅਟਰ ਕੁਆਲਿਟੀ ਵੀ ਚੰਗੀ ਹੈ ਬਾਈ ਜਾਨਵਰ ਦੀ।
ਚੰਗਾ ਜਾਨਵਰ ਹੈ, ਇਹਦੇ ਬਾਰੇ ਵੀ ਲਵਾਂਗੇ ਆਪਾਂ ਬਾਈਆਂ ਕੋਲੋਂ ਜਾਣਕਾਰੀ। ਚੈੱਕ ਕਰੋ ਬਾਈ, ਅਟਰ ਕੁਆਲਿਟੀ ਚੈੱਕ ਕਰੋ ਪਹਿਲਾਂ ਝੋਟੀ ਦੀ। ਬਾਈ ਇਹ ਝੋਟੀ ਦਾ ਕਿਆ ਹਿਸਾਬ ਕਿਤਾਬ ਬਾਈ?
ਇਹਦਾ ਵੀ ਡੇਢ ਕਰਦੇ ਜੀ ਮੁੱਲ।
ਅੱਛਾ ਜੀ, ਦੁੱਧ ਕਿੰਨਾ ਕੁ ਥੱਲੇ ਵੀਰੇ ਇਹਦੇ?
ਹਾਂਜੀ, ਦੁੱਧ ਇਹਦਾ 16 ਲੀਟਰ ਹੈ ਜੀ।
ਅੱਛਾ, ਇਹਦੇ ਥੱਲੇ ਜ਼ਿਆਦਾ ਹੈ ਜੀ। ਤੇ ਨਾਲ ਕੀ ਵੀਰੇ ਇਹਦੇ?
ਨਾਲ ਵੀਰੇ ਕੱਟੀ ਆ।
ਨਾਲ ਕੱਟੀ ਬਾਈ, ਮੋਹਰਾ ਨਸਲ ਦੀ, ਚੈੱਕ ਕਰੋ ਮੇਰਾ ਵੀਰ। ਤੇ ਚੰਗਾ ਜਾਨਵਰ ਹੈ ਬਾਈ ਜੀ, ਤੇ ਬਹੁਤ ਹੀ ਜਾਇਜ਼ ਰੇਟ ਰੱਖਿਆ ਇਹਦਾ। ਇਹਦਾ ਵੀ ਡੇਢ ਵੀਰੇ ਮਾਣ ਤਾਣ ਹੋ ਜੂ ਇਹਦੇ ਵਿੱਚ ਹੀ।
ਹਾਂਜੀ ਹਾਂਜੀ, ਮਾਣ ਤਾਣ ਹੋ ਜੂਗਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਕੋਲੇ ਬਹੁਤ ਹੀ ਟੌਪ ਕਲਾਸ ਝੋਟੀ ਸੀਗੀ। ਤੇ ਬਾਈ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
ਮੋਬਾਈਲ ਨੰਬਰ ਭਾਈ 70877 92942।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
70877 ਜੀ, 92942।
ਹਾਂਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਬਾਈ। ਤੇ ਬਾਈ ਜਿਹੜਾ ਪਸ਼ੂ ਆਪਣੇ ਘਰੇ ਵੀ ਹੁੰਦੇ ਹੁਣ ਇੱਕ ਅੱਧਾ ਤਾਂ।
ਹਾਂਜੀ ਹਾਂਜੀ ਹਾਂਜੀ, ਘਰੇ ਹੁੰਦੇ ਜੀ।
ਠੀਕ ਹੈ ਬਾਈ ਜੀ, ਤੇ ਬਾਈ ਨਾਲ ਕੰਟੈਕਟ ਕਰਿਓ, ਚੰਗੇ ਜਾਨਵਰ ਨੇ ਬਾਈ ਕੋਲੇ, ਟੌਪ ਕਲਾਸ ਮੋਹਰਾ ਨਸਲ ਦੇ ਝੋਟੀਆਂ ਬਾਈ ਕੋਲੇ।